ਕਸਬਾ ਘੱਗਾ ਵਿਖੇ ਦਾ ਪੈਰਾਡਾਈ ਇੰਟਰਨੈਸ਼ਨਲ ਸਕੂਲ ਦਾ ਸਾਲਾਨਾ ਸਮਾਗਮ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਵਿਦਿਆਰਥੀਆਂ ਨੇ ਨੁੱਕੜ ਨਾਟਕ ਅਤੇ ਵਿਦਿਆਰਥੀਆਂ ਨੂੰ ਦੇਸ਼ ਭਗਤੀ ਦਾ ਜਜ਼ਬਾ ਦਿਖਾਉਣ ਲਈ ਪ੍ਰੇਰਿਤ ਕੀਤਾ। ਉੱਥੇ ਪ੍ਰੋਗਰਾਮ ਵਿੱਚ ਵਿਦਿਆਰਥੀਆਂ ਨੂੰ ਵਿਦੇਸ਼ਾਂ ਵਿੱਚ ਪੜ੍ਹਾਈ ਕਰਕੇ ਸਹੀ ਤਰੀਕੇ ਨਾਲ ਜਾਣ ਲ- ਸੰਬੰਧੀ ਵੀ ਨਾਟਕ ਪੇਸ਼ ਕੀਤੇ ਗਏ ਹਨ। ਔਰ ਜਿਹੜਾ ਕਿ ਅੱਜ ਦਾ ਪੈਰਾਡਾਈ ਦਾ ਸਾਲਾਨਾ ਸਮਾਗਮ ਬੜੀ ਹੀ।
ਉਹ ਮਾਤਾ, ਮੇਰੇ ਸਾਰੇ ਸੁਪਨੇ ਤੂੰ ਪਾਣੀ ਫੇਰਤਾ। ਮੈਂ ਆ ਬਾਹਰ ਨਹੀਂ, ਮੈਂ ਕੈਨੇਡਾ ਜਾਣ ਦੀ ਗੱਲ ਕਰਦਾ, ਕੈਨੇਡਾ।
ਕੈਨੇਡਾ?
ਹਾਂ।
ਤੇ ਸਾਡੇ ਕੋਲੋਂ ਕੱਖ ਭੰਨ ਕੇ ਦੂਰਾ ਨਹੀਂ ਹੁੰਦਾ, ਉੱਥੇ ਜਾ ਕੇ ਕਰਨੀਆਂ ਨੇ ਦਿਹਾੜੀਆਂ, ਹਨਾ?
ਹੋਰੇ ਕੱਖ ਭੰਨ ਕੇ ਵੀ ਕੱਖ ਨਹੀਂ ਮਿਲਦਾ।
ਉਹ ਤੁਸੀਂ ਕੱਖ ਕਰਨਾ ਹੀ ਨਹੀਂ ਚਾਹੁੰਦੇ। ਨਹੀਂ, ਆਪਣੇ ਦੇਸ਼ 'ਚ ਕਿਹੜਾ ਕੋਈ ਕਮੀ ਆ?
ਹਾਂ ਹਾਂ, ਕਮੀ ਤਾਂ ਕੋਈ ਨਹੀਂ ਹੋਰੇ। ਗੁੰਡਾਗਰਦੀ, ਧਰਮਾਂ ਧਰਮਾਂ ਦੇ ਨਾਂ ਤੋਂ ਲੜਾਈਆਂ ਹੁੰਦੀਆਂ ਨੇ, ਕਮੀ ਤਾਂ ਮਾਤਾ ਕੋਈ ਨਹੀਂ ਹੋਰੇ।
ਵੇ ਪੁੱਤ, ਚੰਗੇ ਮਾੜੇ ਲੋਕ ਤਾਂ ਹਰ ਥਾਂ ਹੁੰਦੇ ਨੇ। ਇਹ ਤਾਂ ਆਪਣੇ ਤੇ ਆ ਨਾ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਸਫਲ ਕਰਨਾ ਹੈ।
ਉਹ ਮਾਤਾ, ਬਹੁਤੇ ਪ੍ਰਵਚਨ ਨਾ ਸੁਣਾ, ਸ਼ਾਮੀ ਡੈਡੀ ਆਊਗਾ, ਗੱਲ ਕਰਨੀ। ਜਾਣਾ ਮੈਂ ਕੈਨੇਡਾ ਹੀ ਹੈ।
ਬਾਹਰ ਜਾਣਾ ਹੈ? ਵੇ ਨਾ ਪੁੱਤ, ਇਹ ਨਾ ਕਰ, ਨਾ ਪੁੱਤ। ਤੈਨੂੰ ਤਾਂ ਪਤਾ ਹੈ ਨਾ ਕਿ ਤੇਰੀ ਬੇਬੇ ਤੇਰੀ ਬੇਬੇ ਤੇਰੇ ਤੋਂ ਇੱਕ ਮਿੰਟ ਵੀ ਦੂਰ ਨਹੀਂ ਰਹਿ ਸਕਦੀ ਪੁੱਤ, ਇਹ ਤੇ ਛੱਡ ਦੇ। ਤੂੰ ਦੇਖੀ ਕਿੰਨੀ ਮਿਹਨਤ ਕਰਦਾ ਰਿਹਾ ਹੈ, ਸਵੇਰੇ ਪੰਜ ਵਜੇ ਉੱਠ ਕੇ ਟਿਊਸ਼ਨਾਂ ਜਾਂਦਾ ਰਿਹਾ ਹੈ ਪੁੱਤ, ਤੇ ਹੁਣ ਹੁਣ ਬਾਹਰ ਜਾ ਕੇ ਦਿਹਾੜੀਆਂ ਕਰਦਾ ਫਿਰੇਗਾ ਪੁੱਤ। ਨਾ ਪੁੱਤ, ਇਹ ਤੇ ਛੱਡ ਦੇ ਤੂੰ। ਮੈਂ ਤੇ ਸੁਣਿਆ ਏ ਬਾਹਰ ਦੋ ਦੋ ਦਿਨਾਂ ਦੀਆਂ ਬੇਹੀਆਂ ਰੋਟੀਆਂ ਖਾਣੀਆਂ ਪੈਂਦੀਆਂ ਨੇ ਪੁੱਤ। ਤੈਨੂੰ ਤੇ ਗਰਮ ਗਰਮ ਰੋਟੀ ਖਾਣ ਦੀ ਆਦਤ ਹੈ ਨਾ, ਤੂੰ ਤੇ ਦੂਜੀ ਰੋਟੀ ਉਦੋਂ ਮੰਗਦਾ ਏ ਜਦੋਂ ਪਹਿਲੀ ਮੁੱਕ ਜਾਂਦੀ ਹੈ ਪੁੱਤ। ਤੇ ਤੇ ਛੱਡ ਦੇ ਪੁੱਤ, ਨਾ ਪੁੱਤ। ਜੇ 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 ਤੂੰ ਵੀ ਬਾਹਰ ਚਲ ਗਿਆ ਪੁੱਤ, ਤਾਂ ਇਸ ਕਮਲੀ ਮਾਂ ਨਾਲ ਕੌਣ ਗੱਲਾਂ ਕਰਿਆ ਕਰੂਗਾ? ਮੇਰੇ ਨਾਲ ਕੌਣ ਲੜਿਆ ਕਰੂਗਾ ਪੁੱਤ?
ਵੇ
ਇਹ ਤੇ ਛੱਡ ਦੇ ਤੂੰ, ਇਹ ਤੇ ਛੱਡ ਦੇ ਪੁੱਤ।
ਵੇ ਤੂੰ ਕਰਕੇ ਪੱਥਰ ਜਿਹਾ ਜੇਰਾ, ਰੋਂਦੀ ਮਾਂ ਨੂੰ ਛੱਡ ਚੱਲਿਓ ਪਰਦੇਸੀਆ।
ਵਾਹਿਗੁਰੂ ਸਤਿਨਾਮ ਵਾਹਿਗੁਰੂ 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 ਵਾਹਿਗੁਰੂ। ਹੇ ਸੱਚੇ ਪਿਤਾ ਵਾਹਿਗੁਰੂ ਜੀਓ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਕੈਨੇਡਾ ਜਾਣ ਲਈ, ਪੀ ਆਰ ਹੋਣ ਲਈ ਪਾਸਪੋਰਟ ਦੇ ਕੇ ਅਰਦਾਸ ਕਰਾਈ ਹੈ ਜੀ, ਉਹਨਾਂ ਦੀ ਅਰਦਾਸ ਨੇੜੇ ਹੋ ਕੇ ਸੁਣਨੀ ਜੀ। ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤੇ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Clinched gold medal while under seventeen girls team managed to secure a bronze medal. In athletics, Akashdeep Singh got a gold medal in under nineteen triple jump and bronze medal in long jump. Gursharan Singh got a gold medal in under nineteen javelin throw. Agampreet Singh got a silver medal in under seventeen boys triple jump. And Trilochan Sharma got a bronze medal in fifteen hundred meter race. In Patiala District School Games, Varinder Singh and Gursharan Singh won a gold medal in kickboxing, while Akashdeep Singh secured a bronze medal. In karate, Varinder Singh and Gursharanjit Singh bagged a gold medal in under nineteen category, and Akashdeep Singh got a silver medal. In girls under nineteen category, Nancy Singla and Pavni bagged the silver medal, and in under seventeen category, Riddhi.
Annual function ਕਰਾਇਆ ਗਿਆ ਹੈ, ਜਿੱਥੇ ਕਿ ਕਾਫੀ ਵਿਦਿਆਰਥੀਆਂ ਨੇ ਭਾਗ ਲਿਆ ਹੈ। ਜਿਹੜੇ ਵਿਦਿਆਰਥੀ ਕਈ ਥਾਵਾਂ ਤੋਂ ਖੇਡਾਂ ਦੇ ਵਿੱਚ ਵੀ ਮੱਲਾਂ ਮਾਰ ਕੇ ਔਰ ਕਈ ਹੋਰ ਤਰ੍ਹਾਂ ਦੇ ਤਗਮੇ ਵੀ ਜਿੱਤ ਕੇ ਲਿਆਏ ਆ, ਉਹਨਾਂ ਨੂੰ ਵੀ ਅੱਜ ਸਨਮਾਨਿਤ ਕੀਤਾ ਜਾ ਰਿਹਾ। ਇੱਥੇ ਮੁੱਖ ਮਹਿਮਾਨ ਦੇ ਤੌਰ 'ਤੇ ਪਹੁੰਚੇ ਨੇ ਸਰ। ਸਰ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
Professor Davinder Singh, Pro Vice Chancellor, Chandigarh University.
Sir, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦੇ 'ਚ ਇਨਵਾਈਟ ਕੀਤਾ ਹੈ, ਕਾਫੀ ਜ਼ਿਆਦਾ ਵਿਦਿਆਰਥੀਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਆ ਔਰ ਇੱਕ ਜਿਹੜੇ ਕਿ ਪੁਰਾਣੇ ਵਿਰਸੇ ਨੂੰ ਭੁੱਲਦੇ ਜਾਂਦੇ ਸੀ ਬੱਚੇ, ਉਹੋ ਜਿਹੇ ਵਿਰਸੇ ਦੇ ਜਿਸ ਤਰ੍ਹਾਂ ਦੀਆਂ ਯਾਦਾਂ ਇਹ ਨਾਟਕ ਕਰਾਏ ਜਾ ਰਹੇ ਆ, ਨੁੱਕੜ ਨਾਟਕ ਵੀ ਆ, ਹੋਰ ਕਈ ਤਰ੍ਹਾਂ ਦੇ ਫੰਕਸ਼ਨ ਹੈ, ਕੀ ਇਹਨਾਂ ਦੇ ਨਾਲ ਆਉਣ ਵਾਲੀ ਜਨਰੇਸ਼ਨ ਦੇ ਉੱਤੇ ਕੀ ਅਸਰ?
ਇਹ ਜੋ ਦਾ ਪੈਰਾਡਾਈਸ ਇੰਟਰਨੈਸ਼ਨਲ ਸਕੂਲ ਹੈ, ਪਹਿਲੀ ਗੱਲ ਤਾਂ ਇਹ ਕਿ ਇਹ ਬਹੁਤ ਹੀ ਰਿਮੋਟ ਏਰੀਏ 'ਚ ਖੋਲ੍ਹਿਆ ਗਿਆ ਸੀ। ਉਹਨਾਂ ਦਿਨਾਂ ਦੇ ਵਿੱਚ ਇੱਥੇ ਕੋਈ ਸਕੂਲ ਹੈ ਹੀ ਨਹੀਂ ਸੀ ਲਗਭਗ, ਅਤੇ ਡਾਕਟਰ ਅੰਮ੍ਰਿਤਪਾਲ ਅਤੇ ਡਾਕਟਰ ਪਰਮਿੰਦਰ ਹੋਰਾਂ ਨੇ ਉਪਰਾਲਾ ਕੀਤਾ ਕਿ ਆਪਣੇ ਉਸ ਵਿਰਸੇ ਨੂੰ ਸੰਭਾਲੀਏ, ਉਸ ਥਾਂ ਦੇ ਉੱਤੇ ਸਕੂਲ ਖੋਲ੍ਹੀਏ ਜਿੱਥੇ ਇਹ ਜੰਮੇ ਪਲੇ ਸੀ। ਅਤੇ ਉਹ ਅੱਜ ਇਹ ਸਕੂਲ ਤਕਰੀਬਨ ਚੌਵੀ ਸਾਲ ਪੂਰੇ ਕਰ ਚੁੱਕਾ ਹੈ ਅਤੇ ਅੱਜ ਸਾਲਾਨਾ ਸਮਾਗਮ ਦੇ ਨਾਲ ਇਹ ਆਪਣਾ ਸਿਲਵਰ ਜੁਬਲੀ ਸੈਲੀਬ੍ਰੇਸ਼ਨ ਵੀ ਸ਼ੁਰੂ ਕਰ ਰਿਹਾ ਸਕੂਲ। ਪੱਚੀ ਸਾਲ ਇਹਨੂੰ ਪੂਰੇ ਹੋ ਜਾਣਗੇ ਅਗਲੇ ਸਾਲ, ਅਤੇ ਬਹੁਤ ਸੇਵਾ ਕਰ ਰਹੇ ਨੇ ਸੁਸਾਇਟੀ ਦੀ, ਅਤੇ ਇਹਨਾਂ ਦੇ ਬੱਚੇ ਬਹੁਤ ਮਾ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੇ ਨੇ ਸਰਕਾਰੀ ਨੌਕਰੀਆਂ ਦੇ ਵਿੱਚ, ਅੱਗੇ ਐਡਮਿਸ਼ਨਾਂ ਦੇ ਵਿੱਚ, ਫੋਰਨ ਜਾਣ ਦੇ ਵਿੱਚ। ਅੱਜ ਜੋ ਬੱਚਿਆਂ ਨੇ ਇੱਥੇ ਪ੍ਰੋਗਰਾਮ ਪੇਸ਼ ਕੀਤਾ, ਉਹਦੇ ਵਿੱਚ ਸਾਡੇ ਸੱਭਿਆਚਾਰ ਨਾਲ ਰਿਲੇਟਡ ਬਹੁਤ ਸਾਰੀਆਂ ਆਈਟਮ ਬੱਚਿਆਂ ਨੇ ਪੇਸ਼ ਕੀਤੀਆਂ। ਖਾਸ ਤੌਰ 'ਤੇ ਮੈਂ ਵਰਣਨ ਕਰਨਾ ਚਾਹਾਂਗਾ ਇੱਕ ਆਈਟਮ ਦਾ, ਜਿਹੜੀ ਬੱਚਿਆਂ ਨੇ ਜੋ ਬਿਨਾਂ ਕਿਸੇ ਚੰਗੀਆਂ ਸੰਭਾਵਨਾਵਾਂ ਦੇ, ਬਿਨਾਂ ਕਿਸੇ ਚੰਗੇ ਬੇਸ ਤੋਂ ਬੱਚੇ ਫੋਰਨ ਜਾ ਰਹੇ ਨੇ, ਖਾਸ ਤੌਰ 'ਤੇ ਜੋ ਬਾਰ੍ਹਵੀਂ ਕਰਕੇ ਫੋਰਨ ਜਾ ਰਹੇ ਨੇ, ਉਹਨਾਂ ਨੂੰ ਉੱਥੇ ਬਹੁਤ ਤਕਲੀਫਾਂ ਝੱਲਣੀਆਂ ਪੈ ਰਹੀਆਂ ਨੇ। ਕੋਈ ਉੱਥੇ ਕੰਮ ਨਹੀਂ ਮਿਲਦਾ, ਉੱਥੇ ਖਰਚੇ ਬਹੁਤ ਹੋ ਰਹੇ ਨੇ, ਮਾਂ ਪਿਓ ਖਰਚੇ ਚੱਕ ਕੇ ਬੱਚਿਆਂ ਨੂੰ ਭੇਜ ਦਿੰਦੇ ਹੈ, ਅਤੇ ਉਹਨਾਂ ਨੇ ਬੱਚਿਆਂ ਨੂੰ ਸੁਨੇਹਾ ਦਿੱਤਾ ਕਿ ਇਸ ਤਰ੍ਹਾਂ ਦੀ ਕਾਰਵਾਈ ਤੋਂ ਰੋਕਿਆ ਜਾਵੇ। ਜੇ ਜਾਣਾ ਫੋਰਨ ਤਾਂ ਚੰਗੀ ਤਰ੍ਹਾਂ ਪੜ੍ਹ ਕੇ ਕਿਸੇ ਚੰਗੇ ਇੰਸਟੀਚਿਊਟ ਦੇ ਵਿੱਚ ਦਾਖਲਾ ਲੈ ਕੇ ਹੀ ਜਾਣਾ ਚਾਹੀਦਾ। ਇਸ ਤਰ੍ਹਾਂ ਕਿਸੇ ਟੁੱਟੇ ਭੱਜੇ ਕਾਲਜਾਂ 'ਚ ਦਾਖਲਾ ਲੈ ਕੇ ਬੱਚੇ ਬਹੁਤ ਪਰੇਸ਼ਾਨ ਹੋ ਰਹੇ ਨੇ। ਖਾਸ ਤੌਰ 'ਤੇ ਕੈਨੇਡਾ 'ਚ ਇਸ ਵੇਲੇ ਸਥਿਤੀ ਬਹੁਤ ਮਾੜੀ ਬਣੀ ਹੋਈ ਹੈ ਇਸ ਕਰਕੇ।
ਜਿਵੇਂ ਕਿ ਦੱਸ ਰਹੇ ਸਨ ਕਿ ਜਿਸ ਤਰ੍ਹਾਂ ਵਿਦਿਆਰਥੀ ਇੱਥੋਂ ਜਾਂਦੇ ਆ, ਕੁਛ ਤਾਂ ਏਜੰਟਾਂ ਦੇ ਢਾਏ ਚੜ੍ਹ ਜਾਂਦੇ ਆ ਜਾਂ ਕਈ ਥਾਂ 'ਤੇ ਉੱਥੇ ਕੰਮ ਵੀ ਨਹੀਂ ਮਿਲਦਾ, ਘਰ ਦੇ ਵਿੱਚ ਗਰੀਬੀ ਹੁੰਦੀ ਆ, ਆਪਦਾ ਵੇਚ ਵੱਟ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਬੱਚੇ ਜਾਂਦੇ ਆ, ਰੁਝਾਨ ਬਣਿਆ ਹੋਇਆ। ਉਹਦੇ ਬਾਰੇ ਜਿਹੜਾ ਇਹ ਅੱਜ ਨਾਟਕ ਪੈਰਾਡਾਈ ਦੇ ਵਿੱਚ ਇੱਕ ਬੜਾ ਖਿੱਚ ਦਾ ਕੇਂਦਰ ਬਣਿਆ ਰਿਹਾ। ਸਰ, ਇਸ ਇਲਾਕੇ ਦੇ ਵਿੱਚ ਜਿਹੜਾ ਸਕੂਲ ਖੁੱਲ੍ਹਣ ਤੋਂ ਪਹਿਲਾਂ ਤੁਸੀਂ ਸੋਚਿਆ ਨਹੀਂ ਹੋਣਾ ਵੀ ਇਸ ਬੈਕਵਰਡ ਏਰੀਏ ਦੇ ਵਿੱਚ ਇਸ ਤਰ੍ਹਾਂ ਸਕੂਲ ਦੇ ਵਿੱਚ ਜਿਹੜੇ ਵਿਦਿਆਰਥੀ ਪੜ੍ਹ ਕੇ ਕਈ ਜੱਜ ਲੱਗਣਗੇ ਜਾਂ ਕੋਈ ਵੱਡੇ ਅਹੁਦਿਆਂ 'ਤੇ ਲੱਗਣਗੇ, ਕੋਈ ਫੌਜ ਦੇ ਵਿੱਚ ਜਾਣਗੇ, ਕੀ ਸੋਚਿਆ ਸੀ ਉਸ ਟਾਈਮ ਜਿਸ ਤਰ੍ਹਾਂ ਦਾ ਅੱਜ ਪੈਰਾਡਾਈ ਦਾ ਨਾਮ ਇਲਾਕੇ ਦੇ ਵਿੱਚ ਕਾਫੀ ਔਰ ਤੁਸੀਂ ਅੱਜ ਜਿਹੜਾ ਪ੍ਰੋਗਰਾਮ?
ਨਹੀਂ, ਸਾਡਾ ਜਿਹੜਾ ਮਕਸਦ ਸੀ ਦੋ ਹਜ਼ਾਰ ਇੱਕ ਦੇ ਵਿੱਚ ਸਕੂਲ ਸ਼ੁਰੂ ਕੀਤਾ, ਸਾਡਾ ਮਕਸਦ ਹੀ ਇਹ ਸੀ ਕਿ ਇੱਥੇ ਇੱਕ ਚੰਗੀ ਵਿੱਦਿਆ ਦੇ ਸਕੀਏ। ਅਤੇ ਇਹ ਮੇਰੀ ਮਨਸ਼ਾ ਨਹੀਂ ਸੀ, ਇਹ ਮੇਰੇ ਪਿਤਾ ਜੀ ਦੀ ਮਨਸ਼ਾ ਸੀ, ਜਿਨ੍ਹਾਂ ਨੇ ਉੱਨੀ ਸੌ ਉਨਤਾਲੀ ਦੇ ਵਿੱਚ ਜਿਹੜੀ ਮਸਤੂਆਣਾ ਸਾਹਿਬ ਤੋਂ ਮੈਟ੍ਰਿਕ ਕੀਤੀ ਅਤੇ ਦੁਗਾਲ ਪਿੰਡ ਦੇ ਜਿਹੜੇ ਸੀਗੇ ਪਹਿਲੇ ਮੈਟ੍ਰਿਕੂਲੇਟ ਅਤੇ ਪਹਿਲੇ ਗ੍ਰੈਜੂਏਟ ਮੇਰੇ ਫਾਦਰ ਗਿਆਨੀ ਬਲਬੀਰ ਸਿੰਘ ਜੀ ਕਾਲੇਕਾ ਸੀਗੇ। ਅਤੇ ਉਹਨਾਂ ਦੀ ਇੱਛਾ ਸੀ ਕਿ ਇਸ ਇਲਾਕੇ ਨੂੰ ਇੱਕ ਉੱਚ ਪੱਧਰੀ ਵਿੱਦਿਆ ਦੇਣ ਵਾਲਾ ਜਿਹੜਾ ਸਕੂਲ ਹੈਗਾ ਉਹ ਇੱਥੇ ਸ਼ੁਰੂ ਕੀਤਾ ਜਾਵੇ, ਤਾਂ ਕਿ ਇਲਾਕੇ ਦੀ ਓਵਰਆਲ ਡਿਵੈਲਪਮੈਂਟ ਜਿਹੜੀ ਆ ਤਾਂ ਹੀ ਹੋਊਗੀ ਜੇ ਅਸੀਂ ਅੱਛੀ ਵਿੱਦਿਆ ਦੇਵਾਂਗੇ। ਅਤੇ ਮੈਨੂੰ ਲੱਗਦਾ ਅਸੀਂ ਚੌਵੀ ਸਾਲ ਦੇ ਵਿੱਚ ਜੋ ਸਾਡੇ ਮਨਸ਼ਾ ਸੀ, ਜੋ ਸਾਡੇ ਮਨਸੂਬੇ ਸੀ, ਉਹਨਾਂ 'ਚ ਅਸੀਂ ਪੂਰੇ ਖਰੇ ਉਤਰੇ ਹਾਂ। ਅਸੀਂ ਅਨੇਕਾਂ ਹੀ ਡਾਕਟਰ, ਇਕੱਲੇ ਐਮ ਬੀ ਬੀ ਐਸ ਨਹੀਂ, M D, M S and even specialist doctors ਜਿਹੜੇ ਨੇ ਸਾਡੇ ਸਕੂਲ ਤੋਂ ਬਣੇ ਨੇ। ਆਰਮੀ ਦੇ ਵਿੱਚ ਸਾਡੇ ਡਾਕਟਰਸ ਨੇ, ਸਾਡੇ ਗੀਤਿਕਾ ਗਰਗ ਨੇ ਜਿਹੜੇ ਉਹ ਜੱਜ ਸਿਲੈਕਟ ਹੋਏ ਨੇ, ਅਤੇ ਹੋਰ ਬਹੁਤ ਉੱਚੀਆਂ ਅਹੁਦਿਆਂ 'ਤੇ ਜਿਹੜੇ ਹੈਗੇ ਸਾਡੇ ਸਕੂਲ ਦੇ ਬੱਚੇ ਜਿਹੜੇ ਨੇ ਉਹ ਪਹੁੰਚ ਰਹੇ ਨੇ। I T sector ਦੇ ਵਿੱਚ ਨੇ, ਬਾਹਰਲੇ ਕੰਟਰੀਜ਼ ਦੇ ਵਿੱਚ ਜਿਹੜੇ ਸਾਡੇ ਬੱਚੇ ਗਏ ਨੇ, ਚਾਹੇ ਉਹ ਅਮਰੀਕਾ ਦੀ ਗੱਲ ਹੈ, ਕੈਨੇਡਾ ਦੀ ਗੱਲ ਹੈ ਜਾਂ ਆਸਟ੍ਰੇਲੀਆ ਹੈਗੀ ਆ, ਅਤੇ ਉਹ ਵੀ they are all well settled there.
Sir, ਅੱਜ ਦਾ ਜਿਹੜਾ ਫੰਕਸ਼ਨ ਸੀਗਾ, ਇਸ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਬੱਚਿਆਂ ਨੇ ਜਿਹੜੀਆਂ ਆਪਣੀਆਂ ਕੀਤੀਆਂ ਏ ਪ੍ਰਤੀ ਜਿਹੜੀਆਂ ਖੇਡਾਂ ਦੇ ਵਿੱਚ ਜਾਂ ਨਾ ਨੁੱਕੜ ਨਾਟਕ ਸੀਗੇ ਜਾਂ ਕਿਹੜੀ ਕਿਹੜੀ ਗਤੀਵਿਧੀਆਂ ਦੇ ਵਿੱਚ ਜ਼ਿਆਦਾ ਅੱਜ ਜ਼ੋਰ ਦਿੱਤਾ?
ਹਾਂ, ਇਹ ਜਿਹੜਾ ਅੱਜ ਦਾ ਸਾਡਾ ਸਾਲਾਨਾ ਫੰਕਸ਼ਨ ਹੈਗਾ, ਇਹਦੇ ਵਿੱਚ ਅਸੀਂ ਜਿਹੜੇ ਅਕਾਦਮਿਕ ਪੱਖੋਂ ਜਿਹੜੇ ਬੱਚੇ ਮੋਹਰੀ ਰਹਿੰਦੇ ਨੇ ਉਹਨਾਂ ਨੂੰ, ਜਿਹੜੇ ਸਪੋਰਟਸ ਪੱਖੋਂ ਮੋਹਰੀ ਰਹਿੰਦੇ ਨੇ ਉਹਨਾਂ ਨੂੰ, ਉਹਨਾਂ ਬੱਚਿਆਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ, ਜਾਂ ਜਿਹੜੇ ਅੱਛੇ ਉੱਚ ਵਿੱਦਿਆ ਦੇ ਲਈ ਜਿਹੜੇ ਅੱਛੇ ਇੰਸਟੀਟਿਊਸ਼ਨ ਦੇ ਵਿੱਚ ਜਿਨ੍ਹਾਂ ਦੇ ਦਾਖਲੇ ਹੋਏ ਨੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ। ਅਤੇ ਅੱਜ ਮੈਂ ਇੱਥੇ ਪ੍ਰੋਫੈਸਰ ਦਵਿੰਦਰ ਸਿੰਘ ਜੀ ਆਏ ਨੇ, ਮੇਰੇ ਟੀਚਰ ਨੇ, ਪ੍ਰਿੰਸੀਪਲ ਮੈਡਮ ਦੇ ਵੀ ਉਹ ਪੀ ਐਚ ਡੀ ਦੇ ਸੁਪਰਵਾਈਜ਼ਰ ਨੇ ਅਤੇ ਅੱਜ ਕੱਲ੍ਹ as pro vice chancellor Chandigarh University ਵਿਖੇ ਕੰਮ ਕਰ ਰਹੇ ਨੇ, ਅਤੇ ਉਹ ਬੱਚਿਆਂ ਨੂੰ ਆਸ਼ੀਰਵਾਦ ਦੇਣ ਹੀ ਆਏ ਨੇ। ਉਹਨਾਂ ਦਾ ਪਰਪਸ ਵੀ ਇਹੀ ਹੈ ਕਿ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਵੇ ਤਾਂ ਕਿ ਬੱਚੇ ਉੱਚ ਸਿੱਖਿਆ ਲੈਣ ਤੋਂ ਬਾਅਦ ਹੀ ਜਿਹੜਾ ਹੈਗਾ, ਜੇ ਬਾਹਰ ਜਾਣ ਦਾ ਰੁਝਾਨ ਵੀ ਦੇਖਿਆ ਜਾਵੇ ਤਾਂ ਉੱਧਰ ਵੀ ਤਾਂ ਜਾਣ, ਪਹਿਲਾਂ ਉੱਚ ਵਿੱਦਿਆ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਆਪਣੀ ਪੂਰੀ ਕਰਕੇ ਜਾਣ।
ਸਰ, ਅੱਜ ਜਿਸ ਤਰ੍ਹਾਂ ਦਾ ਇਹ ਫੰਕਸ਼ਨ ਕੀਤਾ ਗਿਆ, ਇਹ ਕਾਫੀ ਜ਼ਿਆਦਾ ਵਿਆਹ ਵਰਗਾ ਮਾਹੌਲ ਹੈ, ਕਾਫੀ ਇਲਾਕੇ ਦੇ ਲੋਕ ਪਹੁੰਚੇ ਹੋਏ ਆ, ਬਹੁਤ ਤਕਰੀਬਨ ਹਜ਼ਾਰਾਂ ਹੀ ਬੱਚਿਆਂ ਦੇ ਮਾਂ ਪਿਓ ਵੀ ਪਹੁੰਚੇ ਹੋਣਗੇ ਔਰ ਜਿਹੜੇ ਹੋਰ ਵੀ ਇੱਥੇ ਪ੍ਰੋਗਰਾਮ ਦੇਖਣ ਵਾਸਤੇ ਪਹੁੰਚੇ ਨੇ। ਕਿੰਨੇ ਕੁ ਦਿਨ ਤੋਂ ਇਹ ਸ਼ੁਰੂ ਕੀਤਾ ਸੀ, ਇਹਨਾਂ ਦੀ ਕੋਈ ਰਿਹਰਸਲ ਵੀ ਕੀਤੀ ਸੀ?
ਹਾਂ, ਇਹਦੀ ਜਿਹੜੀ ਰਿਹਰਸਲ ਸੀ, ਇਹ ਤਿਆਰੀ ਸੀ ਜਿਹੜੀ, ਇਹ ਤਕਰੀਬਨ ਪੰਦਰਾਂ ਦਿਨਾਂ ਤੋਂ ਜਿਹੜੀ ਸੀਗੀ ਸਾਡੇ ਟੀਚਰਸ ਐਜ਼ ਟੀਮ ਜਿਹੜੀ ਹੈਗੀ ਆ, ਟੀਮ ਪੈਰਾਡਾਈਜ਼ ਜਿਹੜੇ ਨੇ ਉਹ ਪ੍ਰੈਕਟਿਸ ਕਰਵਾ ਰਹੇ ਸੀਗੇ। ਅਤੇ ਇਹਦੇ ਵਿੱਚ ਬੱਚਿਆਂ ਦਾ, ਟੀਚਰਸ ਦਾ ਅਤੇ ਪੇਰੈਂਟਸ ਦਾ ਇਹ ਸਾਰਾ ਇੱਕ ਟੀਮ ਵਰਕ ਹੈ, ਅਤੇ ਇਸ ਟੀਮ ਵਰਕ ਦੇ ਨਾਲ ਹੀ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜਾ ਹੈਗਾ ਸਾਲਾਨਾ ਫੰਕਸ਼ਨ ਜਿਹੜਾ ਹੈਗਾ ਉਹ ਬੜੀ ਸਫਲਤਾਪੂਰਵਕ ਜਿਹੜਾ ਹੈਗਾ ਉਹ ਕੀਤਾ। ਅਤੇ ਅੱਜ ਜਿਹੜੇ ਸਾਡੇ ਮੁੱਖ ਮਹਿਮਾਨ ਨੇ ਪ੍ਰੋਫੈਸਰ ਦਵਿੰਦਰ ਸਿੰਘ ਜੀ ਆਏ ਨੇ, ਹੌਬੀ ਧਾਲੀਵਾਲ ਜੀ ਆਏ ਨੇ ਜਿਹੜੇ ਇੱਕ ਪ੍ਰਸਿੱਧ ਜਿਹੜੇ ਸਾਡੇ ਪੰਜਾਬੀ ਫਿਲਮ ਇੰਡਸਟਰੀ ਨਾਲ ਸੰਬੰਧਿਤ ਨੇ, ਸ਼੍ਰੀ ਅਸ਼ੋਕ ਕੁਮਾਰ ਜੀ ਐਸ ਡੀ ਐਮ ਪਾਤੜਾਂ, ਸਰਦਾਰ ਸੂਬਾ ਸਿੰਘ ਜੀ ਐਸ ਡੀ ਐਮ ਲਹਿਰਾ ਗਾਗਾ, ਅਤੇ ਇਹਨਾਂ ਸਾਰੇ ਪਤਵੰਤੇ ਸੱਜਣਾ ਨੇ ਜਿਹੜਾ ਹੈਗਾ ਆ ਕੇ ਬੱਚਿਆਂ ਨੂੰ ਜਿਹੜਾ ਹੈਗਾ ਆਸ਼ੀਰਵਾਦ ਦਿੱਤਾ, ਅਤੇ ਤਾਂ ਕਿ ਬੱਚੇ ਅੱਗੇ ਤੋਂ ਵੀ ਜਿਹੜਾ ਹੈਗਾ ਮੋਹਰੀ ਬਣਨ।
ਜਿਵੇਂ ਕਿ ਦੱਸ ਰਹੇ ਸਨ ਸਰ, ਪੈਰਾਡਾਈ ਇੰਟਰਨੈਸ਼ਨਲ ਸਕੂਲ ਦੇ ਵਿੱਚ ਅੱਜ ਜਿਹੜਾ ਫੰਕਸ਼ਨ ਹੈ ਔਰ ਇਹ ਸਕੂਲ ਨੇ ਇੱਕ ਛੋਟੇ ਜਿਹੇ ਔਰ ਇਸ ਇਲਾਕੇ ਦੇ ਵਿੱਚ, ਬੈਕਵਰਡ ਇਲਾਕੇ ਦੇ ਵਿੱਚ ਆ ਕੇ ਆਪਣਾ ਇੱਕ ਅੱਜ ਵੱਡਾ ਨਾਮ ਬਣਾ ਲਿਆ ਹੈ। ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਜਿਹੜੇ ਫੰਕਸ਼ਨ ਹੈ ਔਰ ਖਿੱਚ ਦੇ ਕੇਂਦਰ ਜਿਹੜੇ ਬਣੇ ਨਾਟਕ, ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਸਕੂਲਾਂ ਦੇ ਵਿੱਚ ਚਲਾਏ ਜਾਣ ਤਾਂ।